ਹੌਕਰ ਤੇ ਜੀ ਪੀਜ਼ਾ ਕੀਤਾ ਵਾ, ਪੈਪਸੀ ਵਗੈਰਾ ਕਈਆਂ, ਬਾਕੀ ਵੀ ਖਾ ਹਟੇ ਆ ਜੀ।
ਕਿੱਦਾਂ ਦਾ ਟੇਸਟ ਹੈ ਜੀ?
ਬਹੁਤ ਵਧੀਆ ਟੇਸਟ ਹੈ ਜੀ, ਬਹੁਤ ਵਧੀਆ।
ਰੋਜ਼ਾਨਾ ਲਾਉਂਦੇ ਹੋ ਤੁਸੀਂ?
ਰੋਜ਼ ਰੋਜ਼ ਜੀ, ਲੱਗੇ ਹੀ ਆ, ਆਉਂਦੇ ਜਾਂਦੇ ਰਹਿੰਦੇ ਆ, ਬੰਦਿਆਂ ਨੂੰ ਵੀ ਭੇਜਦੇ ਹੋਰਾਂ ਨੂੰ, ਬਹੁਤ ਵਧੀਆ ਟੇਸਟ ਆ।
ਭਾਜੀ, ਸਾਰਾ ਕੁਝ ਬਹੁਤ ਵਧੀਆ ਆ, ਬਰਗਰ, ਫਰਾਈਆਂ, ਪੀਜ਼ਾ, ਤਾਂ ਸਾਰਾ ਜੋ ਕੁਝ ਵੀ ਆ, ਸਾਰਾ ਕੁਝ ਬਹੁਤ ਟੇਸਟੀ ਆ ਭਾਜੀ। ਹਾਂਜੀ, ਸਾਰੇ ਜਣੇ ਮੇਰਾ ਭਰਾ ਹੁਣ ਟਰਾਈ ਕਰਨ। ਗੇਮਿੰਗ ਵੀ ਆ ਭਾਜੀ, ਉੱਤੇ ਗੇਮਿੰਗ ਵੀ ਕਰ ਸਕਦੇ ਆ ਬਾਹਰ ਭਾਜੀ। ਬਹੁਤ ਵਧੀਆ ਵਿਊ ਆ ਦੇਖਣ ਨੂੰ, ਤੁਸੀਂ ਆਪਦੀ ਫੈਮਿਲੀ ਨਾਲ ਆ ਸਕਦੇ ਆ, ਇੰਜੋਇਮੈਂਟ ਕਰੋ।
ਤੇ ਮੈਂ
ਇੱਥੇ ਫੈਮਲੀਆਂ ਦੀ ਫੈਸਿਲਿਟੀ ਵਾਸਤੇ ਜਿਹੜੇ ਖਾਸ ਕਰਕੇ ਫੈਮਲੀਆਂ ਵਾਸਤੇ ਅਤੇ ਬੱਚਿਆਂ ਦੇ ਖੇਡਣ ਵਾਸਤੇ ਜੋ ਇੱਥੇ ਅਸੀਂ ਖਾਣ ਪੀਣ ਦੇ ਨਾਲ ਨਾਲ ਬੱਚਿਆਂ ਦੀ ਗੇਮਸ ਵਾ, ਕੈਰਮ ਬੋਰਡ ਵਾ, ਚੈੱਸ ਵਾ ਅਤੇ ਹੋਰ ਵੀ ਛੋਟੀਆਂ ਛੋਟੀਆਂ ਕਈ ਆਈਟਮਾਂ ਇਹੋ ਜਿਹੀਆਂ ਜਿਹੜੀਆਂ ਵੀ ਖਾਣ ਦੇ ਨਾਲ ਨਾਲ ਫੋਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਇਹੋ ਜਿਹੀਆਂ ਫੈਸਿਲਿਟੀਆਂ ਬੱਚਿਆਂ ਨੂੰ ਦਈਏ।
ਜੀ।
ਇੱਥੇ ਅਸੀਂ ਜਿੰਨੇ ਵੀ ਕ੍ਰਿਕਟ ਮੈਚ ਆ, ਚਾਹੇ ਹਾਕੀ ਦਾ ਮੈਚ ਆ, ਚਾਹੇ ਫੁੱਟਬਾਲ ਦਾ ਮੈਚ ਆ, ਇੱਥੇ ਬਾਹਰ ਆਪਣੇ ਪਾਰਕਿੰਗ ਦੇ ਵਿੱਚ, ਪਾਰਕ ਦੇ ਵਿੱਚ ਪੂਰਾ ਵਧੀਆ ਢੰਗ ਦੇ ਨਾਲ ਇੱਥੇ ਮੈਚ ਦਿਖਾਏ ਜਾਂਦੇ ਆ ਜੀ।
ਨਾਲੇ ਮੈਚ ਦੇਖੋ ਤੇ ਨਾਲੇ ਖਾਓ ਪੀਓ।
ਜੀ ਬਿਲਕੁਲ ਬਿਲਕੁਲ।
ਬਿਲਕੁਲ।
ਰੋਡ ਹਾਈਵੇ ਦੇ ਉੱਪਰ ਆ ਇਹ, ਬਿਲਕੁਲ ਲੱਦਣਾ ਅੱਡੇ 'ਤੇ ਆ, ਹਾਈਵੇ ਦੇ ਉੱਪਰ ਆ।
ਜੀ।
ਸੋ ਪਲੱਸ ਪੁਆਇੰਟ ਆ ਬਹੁਤ ਵਧੀਆ ਕਸਟਮਰ ਨੂੰ। ਜਿੱਦਾਂ ਕੋਈ ਵੀ ਆਪਾਂ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਇਸ ਰੋਡ ਦੇ ਉੱਤੋਂ ਦੀ ਕੋਈ ਲੰਘਦਾ ਅਤੇ ਉੱਥੇ ਲੈਫਟ ਸਾਈਡ 'ਤੇ ਗੱਡੀਆਂ ਦੀ ਪਾਰਕਿੰਗ ਦੀ ਫੈਸਿਲਿਟੀ ਬਹੁਤ ਵਧੀਆ ਵਾ। ਇਹ ਹੈ ਲੱਦਣਾ ਅੱਡੇ ਤੋਂ ਜਦੋਂ ਆਪਾਂ ਮਲਸੀਆਂ ਵੱਲ ਨੂੰ ਜਾਂਦੇ ਹਾਂ ਅਤੇ ਉੱਥੇ ਲੈਫਟ ਸਾਈਡ 'ਤੇ ਇਹ ਆਪਣਾ ਕ੍ਰਿਸਪੀ ਹੌਕਰ ਆ ਜੀ।
ਮਲਸੀਆਂ ਰੋਡ।
ਛੇ ਕਿਲੋਮੀਟਰ ਤੱਕ ਅਸੀਂ ਹੋਮ ਡਿਲੀਵਰੀ ਸਾਰੇ ਪਾਸੇ ਫਰੀ ਕਰਦੇ ਹਾਂ ਜੀ ਬਿਲਕੁਲ। ਇੱਥੇ ਬਰਥਡੇ ਪਾਰਟੀਜ਼ ਕਰ ਸਕਦੇ ਹਾਂ, ਕਿੱਟੀ ਪਾਰਟੀ ਕਰ ਸਕਦੇ ਹਾਂ, ਹੋਰ ਜਿਹੜੇ ਛੋਟੇ ਚਾਲੀ ਤੋਂ ਪੰਜਾਹ ਬੰਦਿਆਂ ਦੀ ਗੈਦਰਿੰਗ ਵਾਲੇ ਪ੍ਰੋਗਰਾਮ ਜਿਹੜੇ ਆ, ਈਜ਼ਲੀ ਇੱਥੇ ਅਸੀਂ ਕਰ ਸਕਦੇ ਹਾਂ। ਰਾਤ ਨੂੰ ਜ- ਜਿਹੜਾ ਬਾਹਰ ਪਾਰਕਿੰਗ ਦੇ ਵਿੱਚ, ਪਾਰਕ ਦੇ ਵਿੱਚ ਜਿਹੜਾ ਅਸੀਂ ਪ੍ਰੋਗਰਾਮ ਕਰ ਸਕਦੇ ਹਾਂ, ਉਹ ਅਸੀਂ ਡੇਢ ਸੌ ਤੋਂ ਦੋ ਦੋ ਸੌ ਬੰਦੇ ਦੀ ਗੈਦਰਿੰਗ ਦਾ ਵੀ ਕਰਦੇ ਹਾਂ ਜੀ ਇੱਥੇ।
ਚਿਕਨ ਬਹੁਤ ਫੇਮਸ ਆ, ਚਿਕਨ ਬਕਟਸ ਹੋ ਗਈਆਂ, ਆਪਣੇ ਲੈਗ ਹੋ ਗਏ ਆ, ਵਿੰਗਸ ਹੋ ਗਈਆਂ ਵਾ, ਚਿਕਨ ਪੌਪਕੌਰਨ ਹੋ ਗਿਆ ਜੀ। ਇੱਕ ਹੌਕਰ ਚਿਕਨ ਬਰਗਰ ਆ, ਬਹੁਤ ਫੇਮਸ ਆ ਜੀ, ਉਹ ਕਾਫੀ ਲੱਗਦਾ ਵਾ। ਆਪਣੇ ਕੋਲ ਪਾਸਤਾ ਆ, ਰੈਪਸ ਆ, ਠੀਕ ਹੈ, ਹੋਰ ਬੱਚਿਆਂ ਲਈ ਸਾਰੇ ਸਨੈਕਸ ਹੈਗੇ ਆ। ਹਾਂਜੀ, ਪੀਜ਼ਾ ਵਾ ਜੀ।
ਤੇ ਇੱਕ
ਹਾਂਜੀ, ਸੰਡੇ ਨੂੰ ਜੀ ਜਿੱਦਾਂ ਆਪਣਾ ਲੋਕਲ ਏਰੀਆ ਸਾਰਾ ਨਾਲ ਦੇ, ਅਸੀਂ ਵੀ ਚਾਹੁੰਦੇ ਹਾਂ ਕਿ ਕੁਛ ਨਾ ਕੁਛ ਸੰਡੇ ਸਾਰਿਆਂ ਨੂੰ ਛੁੱਟੀ ਹੁੰਦੀ ਹੈ, ਕੁਛ ਨਾ ਕੁਛ ਕੀਤਾ ਜਾਵੇ। ਸਾਰੇ ਆਪਦੇ ਏਰੀਏ ਦੇ ਬੰਦੇ ਆ ਅਤੇ ਐਤਵਾਰ ਨੂੰ ਪੀਜ਼ੇ ਨਾਲ ਪੀਜ਼ਾ ਅਸੀਂ ਫ੍ਰੀ ਲਾਇਆ ਹੁੰਦਾ ਵਾ।
ਪਰ ਪਹਿਲੇ ਵੀ ਆਉਂਦੇ ਹੋ?
ਹਾਂਜੀ, ਇੱਥੇ ਲੰਘਦੇ, ਮੈਂ ਜਲੰਧਰ ਜੌਬ ਕਰਦਾ, ਅਕਸਰ ਇੱਥੇ ਆਉਂਦਾ ਜਾਂਦਾ ਹੁੰਦਾ।
ਅਕਸਰ ਹੀ ਆਉਂਦੇ ਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿੱਦਾਂ ਦਾ ਸਵਾਦ ਹੈ ਇਹਨਾਂ ਦਾ?
ਇੱਥੇ ਖਾਸ ਕਰ ਜਦੋਂ ਵੀ ਭੁੱਖ ਲੱਗਦੀ ਹੈ ਤਾਂ ਆਸੇ ਪਾਸੇ ਨਾਲੋਂ ਸੋਚੀਦਾ ਕਿ ਇੱਥੇ ਕਿਤੇ ਨਹੀਂ ਜੀ, ਬਿਲਕੁਲ।
ਇੱਥੇ ਆ ਕੇ ਸਾਫ ਸਫਾਈ ਬਹੁਤ ਵਧੀਆ ਸਰਵਿਸ ਸਰਵਿਸ ਵੀ ਮੈਨੂੰ ਲੱਗਦੀ ਹੈ
ਹਾਂਜੀ, ਨਹੀਂ, ਬਹੁਤ ਵਧੀਆ ਜੀ। ਬਾਕੀ ਸਰਵਿਸ ਵੀ, ਕੋਈ ਟਾਈਮਿੰਗ ਦਾ ਵੀ, ਜੋ ਚੀਜ਼ ਜਿੰਨਾ ਦੱਸਦੇ ਨੇ ਕਿ ਦਸ ਮਿੰਟ, ਪੰਜ ਮਿੰਟ, ਉਹ ਟਾਈਮ ਪੀਰੀਅਡ ਦੇ ਵਿੱਚ ਬਿਲਕੁਲ ਉਹਨਾਂ ਟਾਈਮ 'ਚ ਆ ਜਾਂਦਾ।
ਉਹਨਾਂ ਉਹਨਾਂ।
ਜੀ ਡੇਢ ਸੌ ਰੁਪਈਆ ਪਰ ਆਵਰ ਦੇ ਹਿਸਾਬ ਨਾਲ ਚਾਰਜਸ ਆ।
ਜੀ।
ਅਤੇ ਅਸੀਂ ਵੀ ਨਵਾਂ ਇਹ ਕੰਮ ਇੱਥੇ ਸ਼ੁਰੂ ਕੀਤਾ ਵਾ ਪੂਲ ਦਾ, ਉਹਦੇ ਵਾਸਤੇ ਅਸੀਂ ਇੱਕ ਔਫਰ ਰੱਖੀ ਆ ਵੀ ਜਿਹੜਾ ਪੰਦਰਾਂ ਸੌ ਰੁਪਏ ਦਾ ਮਿਨੀਮਮ ਔਡਰ ਕਰੂਗਾ, ਉਹਨੂੰ ਇੱਕ ਘੰਟਾ ਪੂਲ ਆ ਉਹ ਟੋਟਲ ਫਰੀ ਖੇਡਣ ਲਈ ਦਿੱਤਾ ਜਾਊਗਾ।
ਪੰਦਰਾਂ ਸੌ। ਆ ਗਿਆ ਹੌਕਰ ਤੇ ਛਾ ਗਿਆ ਹੌਕਰ ਨਕੋਦਰ ਸ਼ਹਿਰ ਦੇ ਵਿੱਚ, ਮਲਸੀਆਂ ਰੋਡ ਤੇ ਲੱਦੜਾ ਅੱਡੇ ਦੇ ਬਿਲਕੁਲ ਸਾਹਮਣੇ ਜੀ ਹੈ The Crispy Hawker, ਜਿੱਥੇ ਤੁਹਾਨੂੰ ਇੱਕ ਬਹੁਤ ਹੀ ਸਵਾਦਿਸ਼ਟ ਮਜ਼ੇਦਾਰ ਜਾਣੀ ਕਿ ਪੀਜ਼ਾ ਮਿਲੇਗਾ, ਹੋਰ ਵੀ ਬਹੁਤ ਸਾਰੀਆਂ ਆਈਟਮਾਂ ਮਿਲਣਗੀਆਂ। ਜੀ ਹਾਂ, ਬਹੁਤ ਸਾਰੀਆਂ ਆਈਟਮਾਂ ਦੇ ਨਾਲ ਨਾਲ ਛੋਟੇ ਬੱਚਿਆਂ ਲਈ park, kitty party, birthday party ਔਰ ਹੋਰ ਵੀ ਛੋਟੇ ਮੋਟੇ ਫੰਕਸ਼ਨਾਂ ਦੇ ਲਈ ਤੁਸੀਂ ਆ ਸਕਦੇ ਹੋ ਦਾ ਕ੍ਰਿਸਪੀ ਹੌਕਰ। ਗੇਮੀ ਪੀਜ਼ੇ ਨਾਲ ਪੀਜ਼ਾ ਫ੍ਰੀ ਤੁਹਾਨੂੰ ਲੈ ਕੇ ਆਏ ਆ। ਨਕੋਦਰ ਤੋਂ ਆਉਂਦੇ ਆ ਤੁਸੀਂ, ਜਲੰਧਰ ਤੋਂ ਆਉਂਦੇ ਆ, ਮਲਸੀਆਂ ਰੋਡ ਤੇ ਲੱਦੜਾ ਅੱਡੇ ਦੇ ਬਿਲਕੁਲ ਸਾਹਮਣੇ ਆ ਜੀ ਦਾ ਕ੍ਰਿਸਪੀ ਹੌਕਰ। ਅੰਦਰ ਲੈ ਕੇ ਚੱਲਦੇ ਆ ਔਰ ਓਨਰ ਨਾਲ ਗੱਲਬਾਤ ਕਰਾਉਂਦੇ ਆ ਕੀ ਕੀ ਮਿਲ ਸਕਦਾ ਇੱਥੋਂ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਭਾਜੀ ਰੋਮੀਓ ਜੀ।
ਅੱਜ ਹੋਕਰ ਦੇ ਪਹੁੰਚੇ ਹੋ, ਕੀ ਆਰਡਰ ਕੀਤਾ ਜੀ?
ਹੋਕਰ ਤੇ ਜੀ ਪੀਜ਼ਾ ਕੀਤਾ ਵਾ, ਪੈਪਸੀ ਵਗੈਰਾ ਕਈਆਂ, ਬਾਕੀ ਵੀ ਖਾ ਹਟੇ ਆ ਜੀ।
ਕਿੱਦਾਂ ਦਾ ਟੇਸਟ ਹੈ ਜੀ?
ਬਹੁਤ ਵਧੀਆ ਟੇਸਟ ਹੈ ਜੀ, ਬਹੁਤ ਵਧੀਆ।
ਰੋਜ਼ਾਨਾ ਦਾ ਹੁੰਦੇ ਹੋ ਤੁਸੀਂ?
ਰੋਜ਼ ਰੋਜ਼ ਜੀ, ਲਾਗੇ ਹੀ ਆ, ਆਉਂਦੇ ਜਾਂਦੇ ਰਹਿੰਦੇ ਆ, ਬੰਦਿਆਂ ਨੂੰ ਵੀ ਭੇਜਦੇ ਉਹਨਾਂ ਨੂੰ, ਬਹੁਤ ਵਧੀਆ ਟੇਸਟ ਆ। ਬਾਕੀ ਆਪਣੇ ਇੱਕ ਭਾਜੀ ਉਹਨਾਂ ਨੇ ਪੂਲ ਲਾਇਆ ਵਾ, ਉਹ ਵੀ ਬਹੁਤ ਵਧੀਆ ਵਾ, ਜਿੱਦਾਂ ਵਧੀਆ ਸ਼ੁਗਲ ਹੋ ਜਾਂਦਾ ਵਾ। ਹਾਂਜੀ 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 ਬਿਲਕੁਲ।
ਸਤਿ ਸ਼੍ਰੀ ਅਕਾਲ ਸਰ।
ਹੋਕਰ ਤੇ ਸਰ ਆਏ ਹੋ ਅੱਜ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਸਰ।
ਅਹ ਕੀ ਖਾ ਰਹੇ ਹੋ ਅੱਜ, ਕੀ ਆਰਡਰ?
ਹਾਂਜੀ, ਪੀਜ਼ੇ ਕੀਤੇ ਜੀ ਸਰ ਆਰਡਰ।
ਪੀਜ਼ਾ?
ਹਾਂਜੀ।
ਪਹਿਲੇ ਵੀ ਆਉਂਦੇ ਹੋ ਕਿ ਵਾਰੀ ਪਹਿਲੀ ਵਾਰੀ ਆਏ?
ਨਹੀਂ ਨਹੀਂ, ਬਹੁਤ ਵਾਰੀ ਆਈਦਾ ਜੀ।
ਬਹੁਤ ਵਾਰੀ ਆਉਂਦੇ।
ਹਾਂਜੀ।
ਕਿੱਦਾਂ ਦਾ ਟੇਸਟ ਹੈ ਇਹਨਾਂ ਦਾ ਜੀ?
ਬਹੁਤ ਵਧੀਆ ਸਵਾਦ ਹੈ ਜੀ।
ਵਧੀਆ ਹੈ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਵੀ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ?
ਹਾਂਜੀ, ਆਉਣਾ ਚਾਹੀਦਾ ਜੀ, ਗੇਮਾਂ ਵੀ ਆ, ਪੂਲ ਖੇਡ ਸਕਦੇ ਆ। ਹਾਂਜੀ, ਸਾਰਿਆਂ ਨੂੰ ਆਉਣਾ, ਖਾਣ ਦਾ ਬਹੁਤ ਵਧੀਆ ਆ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਂ ਗਿੰਦਾ ਆ ਜੀ।
ਗਿੰਦਾ ਭਾਜੀ, ਵਾਹ ਜੀ ਵਾਹ।
ਹਾਂਜੀ।
ਇਹ ਕੀ ਖਾ ਰਹੇ ਹੋ ਅੱਜ?
ਪੀਜ਼ਾ ਜੀ, ਚਿਕਨ ਪੀਜ਼ਾ। ਹਾਂਜੀ।
ਮੇਰਾ ਦਿਲ ਵੀ ਨਾਲ ਕਰ ਰਿਹਾ ਨਾਲ।
ਤੁਸੀਂ ਵੀ ਖਾਓ ਜੀ ਜਰੂਰ, ਸਾਰੇ ਜਣੇ ਆਉਣ।
ਅੱਜ ਕਿੱਥੇ ਪਹੁੰਚੇ ਤੁਸੀਂ ਅੱਜ?
ਅਸੀਂ ਗਾਂਧਰਾ ਹੋਕਰ ਆ, ਇਹ ਨਕੋਦਰ ਤੋਂ ਮਲਸੀਆਂ ਰੋਡ ਤੇ ਆ।
ਜੀ।
ਸਾਡੇ ਆਪਣੇ ਭਾਈ ਆ, ਉਹਨਾਂ ਦਾ ਇਹ ਵੱਡੇ ਭਾਈ ਆ, ਤੇ ਬਹੁਤ ਵਧੀਆ ਇਹਨਾਂ ਦੇ ਪੀਜ਼ਾ, ਫੂਡ ਸਾਰਾ ਬਹੁਤ ਵਧੀਆ ਆ। ਨਾਲ ਪੀਜ਼ਾ ਵੀ, ਫਰਾਈਆਂ ਵੀ, ਪੈਪਸੀ ਵੀ, ਜੋ ਜੀ ਕਰਦਾ ਜੀ, ਸਾਰਾ ਕੁਝ ਬਹੁਤ ਵਧੀਆ ਆ।
ਪੀਜ਼ਾ ਖਾਂਦੇ ਵੀ ਹੋਰ ਵੀ ਚੀਜ਼ਾਂ ਖਾਂਦੇ? ਵਧੀਆ ਇਹ।
ਹਾਂਜੀ ਹਾਂਜੀ ਬਿਲਕੁਲ।
ਕੀ ਨਾਂ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ।
ਹਾਂਜੀ।
ਤੁਸੀਂ ਵੀ ਪੀਜ਼ਾ ਖਾ ਰਹੇ ਹੋ?
ਹਾਂਜੀ ਸਰ, ਅੱਜ ਪੀਜ਼ਾ ਹੀ ਖਾ ਰਹੇ ਸਰ, ਚੱਕ ਤੇ ਲੈਣਾ ਹੀ ਆ, ਖਾਈ ਜਾਂਦੇ ਆ।
ਯਾਰ ਇੱਕ ਵਾਰੀ ਇੱਕ ਪੀਜ਼ਾ ਲਾ ਕੇ ਖਾ ਕੇ ਖਾਓ ਨਾ। ਹਾਂ, ਤੇ ਆਹ ਵੱਡੀ ਦੰਦੀ, ਹੁਣ ਦੱਸੋ ਟੇਸਟ ਕਿੱਦਾਂ ਲੱਗਾ?
ਬਹੁਤ ਵਧੀਆ ਸਰ।
ਵਧੀਆ ਹੈ ਜੀ।
ਹਾਂਜੀ।
ਪਹਿਲਾਂ ਵੀ ਆਉਂਦੇ ਹੋਗੇ ਅੱਗੇ?
ਹਾਂਜੀ ਸਰ, ਆਪਣੇ ਭਰਾਵਾਂ ਦਾ ਹੀ ਹੈ ਇਹ ਜੀ।
ਭਰਾਵਾਂ ਦਾ ਹੀ ਆ।
ਹਾਂਜੀ।
ਇਹਨਾਂ ਸਾਰਾ ਇਲਾਕਾ ਹੀ ਹੁੰਦਾ ਇੱਥੇ ਤਕਰੀਬਨ।
ਬਿਲਕੁਲ ਸਰ, ਹਾਂਜੀ ਸਰ, ਆਪਣੇ ਪਿੰਡ ਦਾ ਵਾ, ਆਪਣੇ ਭਰਾਵਾਂ ਦਾ ਵਾ।
ਹੋਰ ਕੀ ਕੀ ਸਹੂਲਤ ਹੈ ਇੱਥੇ?
ਸਰ, ਵਿੱਚ ਖੇਡਾਂ ਰੱਖੀਆਂ ਵਾ, ਏਟ ਪੂਲ ਵਗੈਰਾ ਲਿਆਏ ਆ।
ਠੀਕ ਹੈ।
ਨਿਆਣਿਆਂ ਲਈ ਬਾਹਰ ਖੇਡਣ ਨੂੰ ਆ ਪਾਰਕ ਬਣਿਆ ਹੋਇਆ।
ਬਿਲਕੁਲ, ਬਿਲਕੁਲ।
ਤਾਂ ਬਹੁਤ ਵਧੀਆ।
ਵੀ ਲਾਈ ਇਹਨਾਂ ਨੇ ਐਤਵਾਰ ਪੀਜੇ ਨਾ ਪੀਜ਼ਾ।
ਹਾਂਜੀ, ਫ੍ਰੀ ਆ। ਹਾਂਜੀ, ਉਹ ਹੁੰਦਾ ਜੀ, ਹਰ ਐਤਵਾਰ ਹੁੰਦਾ ਨਾਲ।
ਜਾਣੇ ਤੁਸੀਂ ਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਪਰਵਿੰਦਰਜੀਤ ਭਾਜੀ।
ਪਰਵਿੰਦਰ ਜੀ।
ਹਾਂਜੀ।
ਪਰਵਿੰਦਰ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਜੀ।
ਅੱਜ ਆਪਾਂ ਹੋਕਰ ਦੇ ਬੈਠੇ ਆ।
ਹਾਂਜੀ।
ਕੀ ਕੀ ਖਾਧਾ ਤੁਸੀਂ ਅੱਜ ਤੱਕ ਅੱਜ ਤੱਕ ਜਿੰਨੀ ਵਾਰੀ?
ਭਾਜੀ, ਸਾਰਾ ਕੁਝ ਬਹੁਤ ਵਧੀਆ ਆ, ਬਰਗਰ, ਫਰਾਈਆਂ, ਪੀਜ਼ਾ, ਤਾਂ ਸਾਰਾ ਜੋ ਕੁਝ ਵੀ ਆ, ਸਾਰਾ ਕੁਝ ਬਹੁਤ ਟੇਸਟੀ ਆ ਭਾਜੀ। ਹਾਂਜੀ, ਸਾਰੇ ਜਣੇ ਮੇਰਾ ਭਰਾ ਹੁਣ ਟਰਾਈ ਕਰਨ ਤੇ ਗੇਮਿੰਗ ਵੀ ਆ ਭਾਜੀ, ਉੱਤੇ ਗੇਮਿੰਗ ਵੀ ਕਰ ਸਕਦੇ ਆ ਬਾਹਰ ਭਾਜੀ, ਬਹੁਤ ਵਧੀਆ ਵਿਊ ਆ ਦੇਖਣ ਨੂੰ, ਤੁਸੀਂ ਆਪਦੀ ਫੈਮਿਲੀ ਨਾਲ ਆ ਸਕਦੇ ਆ, ਇੰਜੋਇਮੈਂਟ ਕਰੋ।
ਤੇ ਇਸ ਤੋਂ ਇਲਾਵਾ? ਮੈਂ ਸੁਣਿਆ ਤੇ ਮੈਚ ਵੀ ਚੱਲਦਾ ਨਾਲ ਨਾਲ।
ਹਾਂਜੀ ਹਾਂਜੀ ਭਾਜੀ, ਮੈਚ ਚੱਲਦੇ ਆ ਏਟ ਪੂਲ ਦੇ। ਹਾਂਜੀ ਹਾਂਜੀ, ਸਾਰਾ ਕੁਝ ਭਾਜੀ, ਕ੍ਰਿਕਟ ਵੀ ਚੱਲਦੀ ਆ ਜਦੋਂ ਕ੍ਰਿਕਟ ਦੇ ਮੈਚ ਹੁੰਦੇ, ਆਈਪੀਐਲ ਵਗੈਰਾ ਹੁੰਦਾ ਭਾਜੀ। ਸਕਰੀਨ ਲਾਈ ਆ ਭਾਜੀ ਹੁਣ ਬਹੁਤ। ਡਿਲੀਵਰੀ? ਹਾਂਜੀ ਭਾਜੀ, ਡਿਲੀਵਰੀ ਬਹੁਤ ਜਲਦੀ ਕਰਦੇ ਆ ਭਾਜੀ। ਹਾਂਜੀ, ਫ੍ਰੀ ਡਿਲੀਵਰੀ ਆ ਲੱਗੇ ਲੱਗੇ ਜਿੰਨੇ ਪਿੰਡਾਂ 'ਚ।
Service?
ਹਾਂਜੀ, ਸਰਵਿਸ ਬਹੁਤ ਵਧੀਆ ਭਾਜੀ, ਫੂਡ ਬਹੁਤ ਵਧੀਆ, ਕੁਆਲਿਟੀ ਬਹੁਤ ਵਧੀਆ ਭਾਜੀ।
ਕਮਲਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਸਾਦਿਕਪੁਰ।
ਸਾਦਿਕਪੁਰ।
ਹਾਂਜੀ।
ਇਹ ਹੋਕਰ ਦੇ ਆਏ ਹੋ, ਕਿੱਦਾਂ ਦਾ ਲੱਗਦਾ ਇਹਨਾਂ ਦਾ?
ਵਧੀਆ ਜੀ।
ਕੀ ਆਰਡਰ ਕਰਨ ਆਏ ਹੋ ਅੱਜ?
ਆਰਡਰ ਸਰ ਰੈਪ ਕਰਨਾ ਹੈ।
ਕਰਨ ਆਏ ਹੋ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਹਰਵਿੰਦਰ।
ਕਿਹੜਾ ਪਿੰਡ ਹੈ ਹਰਵਿੰਦਰ ਜੀ?
ਆਪਣਾ ਸਾਦਿਕਪੁਰ ਜੀ।
ਹਰਵਿੰਦਰ।
ਹਾਂਜੀ।
ਇਹ ਅੱਜ ਕੀ ਕੀ ਆਰਡਰ ਕਰਨ ਲੱਗੇ ਜੀ?
ਅੱਜ ਆਪਾਂ ਕਰਨ ਲੱਗੇ ਹਾਂ ਜੀ ਆਹ ਪਨੀਰ ਰੈਪ ਤੇ ਫਰਾਈਆਂ ਕਰਨ ਲੱਗੇ ਪੈਰੀ ਪੈਰੀ।
ਹਾਂ, ਪੈਰੀ ਪੈਰੀ।
ਹਾਂਜੀ ਹਾਂਜੀ।
ਹੈਂ, ਕਿੱਦਾਂ ਦਾ ਟੇਸਟ ਲੱਗਦਾ ਇਹਨਾਂ ਦਾ ਜੀ?
ਵਧੀਆ ਜੀ, ਬਹੁਤ ਵਧੀਆ ਵਾ।
ਹਾਂਜੀ ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ ਨੂੰ ਇੱਥੇ?
ਆਪਾਂ ਨੂੰ ਹਜੇ ਤਾਂ ਦੂਜੀ ਤੀਜੀ ਵਾਰੀ ਆਏ ਆ, ਜਿਹਦਾ ਵਧੀਆ ਲੱਗਾ। ਹਾਂਜੀ।
ਹੋਰ ਅੰਦਰ ਗੇਮਾਂ ਗੂਮਾਂ ਦਾ ਬਹੁਤ ਵਧੀਆ ਕਹਿੰਦੇ ਇੰਤਜ਼ਾਮ ਕੀਤਾ ਹੈ।
ਹਾਂਜੀ ਹਾਂਜੀ, ਵਧੀਆ ਬਾਹਰ ਬਣਾਇਆ ਹੋਇਆ ਸਾਰਾ ਐਨ ਵਧੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਸਰ ਹੌਕਰ ਦੇ ਆਏ ਹੋ, ਇਹ ਕਿਸ ਤਰ੍ਹਾਂ ਦਾ ਇਹਨਾਂ ਦਾ ਸਵਾਦ ਹੈ ਜੀ?
ਬਹੁਤ ਵਧੀਆ ਜੀ।
ਜੀ, ਅੱਜ ਕੀ ਆਰਡਰ ਕੀਤਾ ਜੀ ਤੁਸੀਂ?
ਅੱਜ ਅਸੀਂ ਸੈਂਡਵਿਚ ਕੀਤਾ ਆਰਡਰ ਜੀ ਤੇ ਬਰਗਰ ਆਰਡਰ ਕੀਤਾ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਫਿਰੋਜ਼ਪੁਰ ਤੋਂ ਆਏ ਹਾਂ।
ਬਹੁਤ ਜੀ ਵਾਹ, ਫਿਰੋਜ਼ਪੁਰ ਤੋਂ ਆਏ ਹੋ।
ਹਾਂਜੀ।
ਅੱਛਾ ਜੀ, ਤੇ ਕੀ ਨਾਂ ਸਰ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ। ਪਹਿਲੀ ਵਾਰੀ ਆਏ ਹੋ ਜੀ?
ਹਾਂਜੀ, ਇੱਥੇ ਇਹਨਾਂ ਦੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹਾਂ।
ਅੱਗੇ ਤੋਂ ਵੀ ਆਓਗੇ ਲਗਾਤਾਰ ਨਾ?
ਸਾਡੇ ਫਿਰੋਜ਼ਪੁਰ ਵੀ ਹੈਗੇ ਆ ਨਾ ਬ੍ਰਾਂਚਿਸ ਇਹਨਾਂ ਦੀਆਂ ਉੱਥੇ ਵੀ ਟੇਸਟ ਕਰਦੇ।
ਜੀ। ਟੇਸਟ ਸਹੀ ਹੈ ਜੀ। ਭੈਣ ਜੀ, ਸਤਿ ਸ੍ਰੀ ਅਕਾਲ। ਕੀ ਨਾਂ ਜੀ ਤੁਹਾਡਾ?
ਕਮਲਜੀਤ ਕੌਰ।
ਹੌਕਰ ਦੇ ਅੱਜ ਆਏ ਹੋ, ਕਿਸ ਤਰ੍ਹਾਂ ਜੀ?
ਵਧੀਆ।
ਵਧੀਆ ਜੀ।
ਹਾਂਜੀ।
ਕਾਹਦਾ ਆਰਡਰ ਦਿੱਤਾ ਜੀ? ਬੜਾ ਮੁਸਕਰਾ ਰਹੇ ਹੋ ਨਾਲ ਨਾਲ। ਕਾਹਦਾ ਆਰਡਰ ਦਿੱਤਾ ਅੱਜ?
ਬਰਗਰ।
ਬਰਗਰ ਦਿੱਤਾ ਜੀ। ਇੱਥੇ ਬੱਚਿਆਂ ਲਈ ਗੇਮਾਂ ਵੀ ਆ ਅੰਦਰ, ਅ, ਖੇਡਣਾ ਵੀ ਆ, ਬਹੁਤ ਕੁਛ ਇਹਨਾਂ ਨੇ।
ਹਾਂਜੀ, ਬਹੁਤ ਵਧੀਆ ਲੱਗਿਆ। ਮੈਂ ਅੱਗੇ ਅਸੀਂ ਜਾਂਦੀ ਘਰੇ ਵੀ ਖੇਡੀ ਦਾ ਨਾ, ਮੈਂ ਆਪਣੇ ਵਾਸਤੇ ਤਾਂ ਇੱਥੇ ਵੀ ਪਈ ਆ।
ਤੁਹਾਡੀ ਜਾਣੀ ਪਹਿਚਾਣੀ ਸ਼ਕਲ ਹੈ ਜੀ, ਤੇ ਹੋਕਰ ਦੇ ਵਿੱਚ ਪਹੁੰਚੇ ਆ ਅੱਜ, ਕਸਟਮਰਾਂ ਦੇ ਵਿਊ ਲਏ ਨੇ, ਓਨਰ ਨੇ ਸਾਡੇ ਨਾਲ ਮੌਜੂਦ ਨੇ, ਬਿਲਕੁਲ ਜਾਣਦੇ ਹੋਵੋਗੇ ਤੁਸੀਂ, ਇਕੱਲੇ ਇਕੱਲੇ ਨੂੰ ਜਾਣਦੇ ਹੋਵੋਗੇ। ਇੱਕ ਮੁਸਕਰਾਹਟ ਭਰੀ ਪ੍ਰਦੀਪ ਸ਼ੇਰਪੁਰ ਜੀ ਜਿਹੜੇ ਇਹ ਓਨਰ ਦੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲੇ ਸਵਾਗਤ ਤੁਹਾਡਾ ਜੀ।
ਧੰਨਵਾਦ ਤੁਹਾਡਾ ਢਿੰਗਰਾ ਸਾਹਿਬ, thank you ਜੀ ਬਹੁਤ ਬਹੁਤ।
ਸਰ, ਸਾਹਮਣੇ ਦੇਖਿਓ ਪਲੀਜ਼, ਨਾਮ ਦੱਸਿਓ ਜੀ ਸਰ ਪਹਿਲੇ ਆਪਣਾ।
ਮੇਰਾ ਨਾਂ ਜੀ ਪ੍ਰਦੀਪ ਸਿੰਘ ਸ਼ੇਰਪੁਰ।
ਪ੍ਰਦੀਪ ਸਿੰਘ। ਸਰ, ਤੁਹਾਡਾ ਜੀ?
ਮੇਰਾ ਨਾਮ ਜੀ ਰਣਜੀਤ ਸਿੰਘ ਕੰਗ।
ਰਣਜੀਤ ਸਿੰਘ।
ਮੇਰਾ ਨਾਂ ਜੀ ਮੰਗਪ੍ਰੀਤ ਮੱਲੀ ਜੀ।
ਮਨਪ੍ਰੀਤ ਮੱਲੀ। ਤਾਂ ਸਾਡੇ ਨਾਲ ਓਨਰ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਬੜੀਆਂ ਤਾਰੀਫਾਂ ਸੁਣੀਆਂ, ਪੀਜ਼ੇ ਨਾਲ ਪੀਜ਼ਾ ਤੁਸੀਂ ਦੇ ਰਹੇ ਹੋ, ਗੇਮਾਂ ਖਿਡਾ ਰਹੇ ਹੋ, ਕੀ ਕੀ ਆ ਅੰਦਰ ਤੁਹਾਡੇ ਕੋਲ ਇੱਥੇ?
ਜੀ ਬਿਲਕੁਲ, ਅਸੀਂ ਇੱਥੇ ਫੈਮਲੀਆਂ ਦੀ ਫੈਸਿਲਿਟੀ ਵਾਸਤੇ ਜਿਹੜੇ ਖਾਸ ਕਰਕੇ ਫੈਮਲੀਆਂ ਵਾਸਤੇ ਅਤੇ ਬੱਚਿਆਂ ਦੇ ਖੇਡਣ ਵਾਸਤੇ ਜੋ ਇੱਥੇ ਅਸੀਂ ਖਾਣ ਪੀਣ ਦੇ ਨਾਲ ਨਾਲ ਬੱਚਿਆਂ ਦੀ ਗੇਮਸ ਵਾ, ਕੈਰਮ ਬੋਰਡ ਵਾ, ਚਾਰਸ ਵਾ ਅਤੇ ਹੋਰ ਵੀ ਛੋਟੀਆਂ ਛੋਟੀਆਂ ਕਈ ਆਈਟਮਾਂ ਇਹੋ ਜਿਹੀਆਂ ਜਿਹੜੀਆਂ ਵੀ ਖਾਣ ਦੇ ਨਾਲ ਨਾਲ ਫੋਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਇਹੋ ਜਿਹੀਆਂ ਫੈਸਿਲਿਟੀਆਂ ਬੱਚਿਆਂ ਨੂੰ ਦਈਏ ਵੀ ਤਾਂ ਕਿ ਆਪਣਾ ਜਿਹੜਾ ਸਿਸਟਮ ਆ ਖਰਾਬ ਹੋਈ ਜਾ ਰਿਹਾ ਵਾ।
ਜੀ। ਸਰ, ਇੱਕ ਮੈਂ ਰੁਕਣਾ ਚਾਹਾਂ, ਨਕੋਦਰ ਦਾ ਰੌਲਾ ਪਿਆ, ਤੁਸੀਂ ਵੱਡੀ ਸਕਰੀਨ ਤੇ ਮੈਚ ਵੀ ਦਿਖਾਉਂਦੇ ਨਾਲ ਨਾਲ ਇੱਥੇ।
ਜੀ ਬਿਲਕੁਲ, ਇੱਥੇ ਅਸੀਂ ਜਿੰਨੇ ਵੀ ਕ੍ਰਿਕਟ ਮੈਚ ਆ, ਚਾਹੇ ਹਾਕੀ ਦਾ ਮੈਚ ਆ, ਚਾਹੇ ਫੁੱਟਬਾਲ ਦਾ ਮੈਚ ਆ, ਇੱਥੇ ਬਾਹਰ ਆਪਣੇ ਪਾਰਕਿੰਗ ਦੇ ਵਿੱਚ, ਪਾਰਕ ਦੇ ਵਿੱਚ ਪੂਰਾ ਵਧੀਆ ਢੰਗ ਦੇ ਨਾਲ ਇੱਥੇ ਮੈਚ ਦਿਖਾਏ ਜਾਂਦੇ ਆ ਜੀ।
ਨਾਲੇ ਮੈਚ ਦੇਖੋ ਤੇ ਨਾਲੇ ਖਾਓ ਪੀਓ।
ਜੀ ਬਿਲਕੁਲ, ਬਿਲਕੁਲ, ਹਾਂਜੀ ਜੀ ਬਿਲਕੁਲ।
ਖਾਓ ਪੀਓ। ਖਾਣ ਪੀਣ ਦੀ ਜੇ ਗੱਲ ਕਰੀਏ, ਖਾਣ ਪੀਣ ਦੇ ਵਿੱਚ ਕਸਟਮਰ, ਗੱਲ ਕੀਤੀ ਹੈ, ਫਿਰੋਜ਼ਪੁਰ ਤੋਂ ਕਸਟਮਰ ਆਏ ਤੁਹਾਡੇ ਕੋਲ।
ਜੀ ਬਿਲਕੁਲ, ਰੋਡ ਹਾਈਵੇ ਦੇ ਉੱਪਰ ਆ ਇਹ, ਬਿਲਕੁਲ ਲੱਦਣਾ ਅੱਡੇ 'ਤੇ ਆ ਹਾਈਵੇ ਦੇ ਉੱਪਰ ਆ।
ਜੀ,
ਸੋ ਪਲੱਸ ਪੁਆਇੰਟ ਆ ਬਹੁਤ ਵਧੀਆ ਕਸਟਮਰ ਨੂੰ, ਜਿੱਦਾਂ ਕੋਈ ਵੀ ਆਪਾਂ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਇਸ ਰੋਡ ਦੇ ਉੱਤੋਂ ਦੀ ਕੋਈ ਲੰਘਦਾ ਅਤੇ ਉੱਥੇ ਲੈਫਟ ਸਾਈਡ 'ਤੇ ਗੱਡੀਆਂ ਦੀ ਪਾਰਕਿੰਗ ਦੀ ਫੈਸਿਲਿਟੀ ਬਹੁਤ ਵਧੀਆ ਵਾ।
ਸਰ, ਪੂਰੀ ਲੋਕੇਸ਼ਨ ਦੱਸ ਦਿਓ ਇੱਥੇ ਦੀ, ਪੂਰੀ ਲੋਕੇਸ਼ਨ ਕੀ ਹੈ ਜੀ?
ਹਾਂਜੀ, ਇਹ ਜੀ ਹੈ ਲੱਦਣਾ ਅੱਡੇ ਤੋਂ ਜਦੋਂ ਆਪਾਂ ਮਲਸੀਆਂ ਵੱਲ ਨੂੰ ਜਾਂਦੇ ਆ ਅਤੇ ਉੱਥੇ ਲੈਫਟ ਸਾਈਡ 'ਤੇ ਇਹ ਆਪਣਾ ਕ੍ਰਿਸਪੀ ਹੋਕਰ ਆ ਜੀ।
ਮਲਸੀਆਂ ਰੋਡ, ਕ੍ਰਿਸਪੀ ਹੋਕਰ।
ਹਾਂਜੀ,
ਸਰ, ਇਹ ਫੋਨ ਨੰਬਰ ਇੱਥੇ ਦਾ, ਜ- ਜਿਹੜੀ ਜ- ਬਹੁਤ ਜ਼ਰੂਰੀ ਗੱਲ ਆਪਾਂ ਨੇ
ਇੱਥੇ ਜਿਹੜਾ ਇੱਥੋਂ ਦਾ ਨੰਬਰ ਆ ਜੀ ਅਠਾਨਵੇਂ ਤਿੰਨ ਸਤੱਤਰ ਟ੍ਰਿਪਲ ਜ਼ੀਰੋ ਪਚਾਨਵੇਂ, ਅਠਾਨਵੇਂ ਤਿੰਨ ਸਤੱਤਰ ਟ੍ਰਿਪਲ ਜ਼ੀਰੋ ਪਚਾਨਵੇਂ, ਇਹ ਇੱਥੋਂ ਦਾ ਸਾਡਾ ਹੌਕਰਸ ਦਾ ਨੰਬਰ ਆ।
ਜੀ।
ਅਤੇ ਬਾਕੀ ਸਕਰੀਨ ਦੇ ਉੱਤੇ ਵੀ ਚਲਾਉਂਗੇ, ਉਹ ਤੋਂ ਕਿਸੇ ਤਰ੍ਹਾਂ ਦਾ ਚਾਹੇ ਕੋਈ ਹੋਮ ਡਿਲੀਵਰੀ ਆ ਜਾਂ ਇੱਥੇ ਆ ਕੇ ਵੀ ਖਾਣਾ ਚਾਹੋ।
ਸਰ, ਹੋਮ ਡਿਲੀਵਰੀ ਜਿਹੜੀ ਆ ਉਹ ਕਿ- ਕਿੰਨੇ ਕਿਲੋਮੀਟਰ ਤੱਕ ਇੱਥੋਂ ਕਰ ਸਕਦੇ?
ਇੱਥੋਂ ਜੀ ਛੇ ਕਿਲੋਮੀਟਰ ਤੱਕ ਅਸੀਂ ਹੋਮ ਡਿਲੀਵਰੀ ਸਾਰੇ ਪਾਸੇ ਫ੍ਰੀ ਕਰਦੇ ਹਾਂ ਜੀ, ਬਿਲਕੁਲ।
ਵਾਹ ਜੀ ਵਾਹ, ਛੇ ਕਿਲੋਮੀਟਰ ਤੱਕ ਕਹਿੰਦੇ ਹੋਮ ਡਿਲੀਵਰੀ ਬਿਲਕੁਲ ਫ੍ਰੀ, ਬਿਲਕੁਲ ਫ੍ਰੀ ਆ।
ਹਾਂਜੀ ਹਾਂਜੀ, ਬਿਲਕੁਲ ਫ੍ਰੀ। ਹਾਂਜੀ, ਬਿਲਕੁਲ ਫ੍ਰੀ ਹੈ ਜੀ।
ਮੁਸਕਰਾਹਟ ਬਹੁਤ ਪਿਆਰੀ ਲੱਗਦੀ ਹੈ ਮੇਰੀ ਮੈਨੂੰ ਤੁਹਾਡੀ। ਹੈਂ, ਹਾਂ, ਪੂਲ ਦੇ ਅੰਦਰ ਖੇਲਦੇ ਵੀ ਬਹੁਤ ਆ।
ਧੰਨਵਾਦ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਬਿਲਕੁਲ। ਯੂਥ ਵਾਸਤੇ ਜਿੱਦਾਂ ਬੱਚਿਆਂ ਵਾਸਤੇ ਤਾਂ ਇੱਥੇ ਗੇਮਾਂ ਜਾਂ ਬਾਹਰ ਫੁੱਟਬਾਲ ਵਗੈਰਾ, ਯੂਥ ਵਾਸਤੇ ਜਿਹੜੇ ਯੰਗ ਵਾ, ਸਾਡੇ ਵਰਗੇ ਯੰਗ ਆ, ਉਹਨਾਂ ਵਾਸਤੇ ਆ ਇੱਧਰ ਪੂਲ ਵਗੈਰਾ।
ਹਾਂ, ਵਾਹ ਜੀ ਵਾਹ।
ਆਓ ਤੁਹਾਨੂੰ ਦਿਖਾਈ।
ਸਰ, ਇੱਕ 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 ਸਕਿੰਟ, ਆਪਾਂ ਪੂਲ ਦੇਖਦੇ ਹਾਂ। ਇੱਥੇ ਆਪਾਂ ਕਿਹੜੇ ਕਿਹੜੇ ਫੰਕਸ਼ਨ ਕਰ ਸਕਦੇ ਹਾਂ?
ਇੱਥੇ ਬਰਥਡੇ ਪਾਰਟੀਜ਼ ਕਰ ਸਕਦੇ ਹਾਂ, ਕਿੱਟੀ ਪਾਰਟੀ ਕਰ ਸਕਦੇ ਹਾਂ, ਹੋਰ ਜਿਹੜੇ ਛੋਟੇ ਚਾਲੀ ਤੋਂ ਪੰਜਾਹ ਬੰਦਿਆਂ ਦੀ ਗੈਦਰਿੰਗ ਵਾਲੇ ਪ੍ਰੋਗਰਾਮ ਜਿਹੜੇ ਆ, ਈਜ਼ਲੀ ਇੱਥੇ ਅਸੀਂ ਕਰ ਸਕਦੇ ਹਾਂ ਜੀ।
ਜੀ, ਬੜੇ ਆਰਾਮ ਨਾਲ ਕਰ ਸਕਦੇ ਹਾਂ। ਬੜਾ ਪਾਰਕ, ਬਹੁਤ ਖੁੱਲੀ ਹਵਾ ਵਾ, ਵਧੀਆ ਹਵਾ ਦੇ ਵਿੱਚ ਆ
ਬਿਲਕੁਲ ਜੀ। ਜੀ ਹਾਂਜੀ, ਰਾਤ ਨੂੰ ਜ- ਜਿਹੜਾ ਬਾਹਰ ਪਾਰਕਿੰਗ ਦੇ ਵਿੱਚ, ਪਾਰਕ ਦੇ ਵਿੱਚ ਜਿਹੜਾ ਅਸੀਂ ਪ੍ਰੋਗਰਾਮ ਕਰ ਸਕਦੇ ਹਾਂ, ਉਹ ਅਸੀਂ ਡੇਢ ਸੌ ਤੋਂ ਦੋ ਦੋ ਸੌ ਬੰਦੇ ਦੀ ਗੈਦਰਿੰਗ ਦਾ ਵੀ ਕਰਦੇ ਹਾਂ ਜੀ ਇੱਥੇ।
ਜੀ। ਹਾਂ, ਦੇਖਦੇ ਹਾਂ ਪੂਲਿੰਗ ਵੀ।
ਹਾਂਜੀ।
ਸਰ, ਕੀ ਨਾਂ ਤੁਹਾਡਾ ਜੀ? ਤੁਹਾਡਾ ਦੱਸੋ
ਹਾਂਜੀ, ਮੇਰਾ ਨਾਂ ਜੀ ਰਣਜੀਤ ਸਿੰਘ ਕੰਗ ਹੈ ਜੀ।
ਜੀ।
ਹਾਂਜੀ।
ਇਹ ਕ੍ਰਿਸਪੀ ਹੋਕਰ ਇੱਕ ਬੜਾ ਪਿਆਰਾ ਜਿਹਾ ਨਾਂ ਆ ਔਰ ਅਸੀਂ ਵੀ ਟੇਸਟ ਕਰ ਚੁੱਕੇ ਹਾਂ, ਬਹੁਤ ਵਧੀਆ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, thank you ਜੀ।
ਇਹ ਕੀ ਕੀ ਇੱਥੇ ਦਾ ਜ਼ਿਆਦਾ ਵਧੀਆ ਤੁਹਾਨੂੰ ਲੱਗਦਾ? ਵਧੀਆ ਵਧੀਆ
ਇੱਥੇ ਜੀ ਆਪਣਾ ਚਿਕਨ ਬਹੁਤ ਫੇਮਸ ਆ, ਚਿਕਨ ਬਕਟਸ ਹੋ ਗਈਆਂ, ਆਪਣੇ ਲੈਗ ਹੋ ਗਏ ਆ, ਵਿੰਗਸ ਹੋ ਗਈਆਂ ਵਾ, ਚਿਕਨ ਪੌਪਕੌਰਨ ਹੋ ਗਿਆ ਜੀ, ਇੱਕ ਹੋਕਰ ਚਿਕਨ ਬਰਗਰ ਆ, ਬਹੁਤ ਫੇਮਸ ਆ ਜੀ, ਉਹ ਕਾਫੀ ਲੱਗਦਾ ਵਾ।
ਜੀ। ਹੂੰ ਜੀ
ਆਪਣੇ ਕੋਲ ਪਾਸਤਾ ਆ, ਰੈਪਸ ਆ, ਠੀਕ ਹੈ, ਹੋਰ ਬੱਚਿਆਂ ਲਈ ਸਾਰੇ ਸਨੈਕਸ ਹੈਗੇ ਆ।
ਜੀ।
ਹਾਂਜੀ, ਪੀਜ਼ਾ ਵਾ ਜੀ।
ਤੇ ਇੱਕ ਸੰਡੇ ਦੀ ਸਕੀਮ ਵੀ ਕੱਢੀ ਆਪਾਂ,
ਹਾਂਜੀ, ਸੰਡੇ ਨੂੰ ਜੀ ਜਿੱਦਾਂ ਆਪਣਾ ਲੋਕਲ ਏਰੀਆ ਸਾਰਾ ਨਾਲ ਦੇ, ਅਸੀਂ ਵੀ ਚਾਹੁੰਦੇ ਹਾਂ ਕਿ ਕੁਛ ਨਾ ਕੁਛ ਸੰਡੇ ਸਾਰਿਆਂ ਨੂੰ ਛੁੱਟੀ ਹੁੰਦੀ ਹੈ, ਕੁਛ ਨਾ ਕੁਛ ਕੀਤਾ ਜਾਵੇ। ਸਾਰੇ ਆਪਦੇ ਏਰੀਏ ਦੇ ਬੰਦੇ ਆ, ਅਤੇ ਐਤਵਾਰ ਨੂੰ ਪੀਜ਼ੇ ਨਾਲ ਪੀਜ਼ਾ ਅਸੀਂ ਫ੍ਰੀ ਲਾਇਆ ਹੁੰਦਾ ਵਾ।
ਪੀਜ਼ੇ ਨਾਲ ਪੀਜ਼ਾ ਫ੍ਰੀ। ਵਾਹ ਜੀ ਵਾਹ, ਵੈਰੀ ਗੁੱਡ, ਬਹੁਤ ਸਾਰੇ।
ਹਾਂਜੀ, ਪੀਜ਼ੇ ਨਾਲ ਪੀਜ਼ਾ ਫ੍ਰੀ ਹੁੰਦਾ ਜੀ। ਹਾਂਜੀ, Thank you ਜੀ।
ਸਰ, ਕਿੰਨੀ ਕੁ ਗੈਦਰਿੰਗ ਆਪਾਂ ਕਰ ਸਕਦੇ ਇੱਥੇ?
ਇੱਥੇ ਜੀ ਜਿਹੜਾ ਹਾਲ ਹੈ ਆਪਣੇ ਕੋਲ, ਉਹਦੇ ਵਿੱਚ ਆਪਾਂ ਚਾਲੀ ਤੋਂ ਪੰਤਾਲੀ ਬੰਦਿਆਂ ਦੀ ਗੈਦਰਿੰਗ ਹੋ ਸਕਦੀ ਹੈ। ਇੱਕ ਬਾਹਰ ਆਪਣੇ ਕੋਲ ਪਾਰਕ ਆ, ਪਾਰਕ ਕਾਫੀ ਵੱਡਾ ਵਾ, ਉੱਥੇ ਆਪਾਂ ਆਲਰੇਡੀ ਦੋ ਤਿੰਨ ਵਾਰੀ ਗੈਦਰਿੰਗ ਕਰ ਵੀ ਚੁੱਕੇ ਹਾਂ। ਇੰਡੀਆ ਦਾ ਫਾਈਨਲ ਕ੍ਰਿਕਟ ਮੈਚ ਸੀਗਾ, ਉੱਥੇ ਵੀ ਆਪਾਂ ਲਾਈਵ ਚਲਾਇਆ ਰਾਤ ਨੂੰ।
ਸਰ, ਮੈਂ ਮੈਂ ਰੁਕਣਾ ਚਾਹਾਂਗਾ। ਮੈਨੂੰ ਤਾਂ ਲੱਗਦਾ ਇੱਥੇ ਜੇ ਕੋਈ ਛੋਟਾ ਜਿਹਾ ਮੋਟਾ ਵਿਆਹ ਦਾ ਫੰਕਸ਼ਨ ਕਰਨਾ ਹੋਵੇ, ਉਹ ਵੀ ਬੜੇ ਆਰਾਮ ਨਾਲ ਹੋ ਸਕਦਾ।
ਹਾਂਜੀ ਹਾਂਜੀ, ਹੋ ਸਕਦਾ ਜੀ।
ਬਿਲਕੁਲ ਹੋ ਸਕਦਾ ਜੀ।
ਹਾਂਜੀ ਹਾਂਜੀ, ਹੋ ਸਕਦਾ ਜੀ।
ਜੀ ਜੀ ਜੀ।
ਸਰ ਮਨਪ੍ਰੀਤ ਮੱਲੀ ਹੈ ਜੀ। ਹਾਂਜੀ
ਹੋਕਰ ਦੇ ਵਿੱਚ ਕੀ ਸਪੈਸ਼ਲ, ਕਿੱਦਾਂ?
ਸਰ, ਇੱਥੇ ਸਾਡੇ ਤੋਂ ਸਪੈਸ਼ਲ ਚਿਕਨ ਆ, ਪੀਜ਼ਾ ਆ, ਤੁਸੀਂ ਸਟ੍ਰਿਪਸ ਵੀ ਖਾ ਸਕਦੇ, ਲੈਗ, ਵਿੰਗਸ, ਤੇ ਬਰਗਰ ਵੀ ਸਾਡੇ ਬਹੁਤ ਸਪੈਸ਼ਲ ਹੈ ਜੀ, ਹੌਕਰ ਚਿਕਨ ਬਰਗਰ।
ਟਾਈਮ ਦੀ ਗੱਲ ਕਰੀਏ, ਟਾਈਮ ਕਿੰਨੇ ਤੋਂ ਕਿੰਨੇ ਦਾ?
ਟਾਈਮ ਸਰ ਹੁਣ ਅਸੀਂ ਦਸ ਟੂ ਦਸ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਦੋ ਵਜੇ ਤੱਕ ਕਰ ਦੇਣਾ ਜੀ ਰਾਤ ਨੂੰ।
ਯਾਨੀ ਕਿ ਅ, ਸਵੇਰੇ ਅੱਠ ਵਜੇ ਤੋਂ ਲੈ ਕੇ?
ਨਹੀਂ, ਦਸ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਜੀ।
ਦਸ ਤੋਂ ਦੋ ਵਜੇ?
ਹਾਂਜੀ ਹਾਂਜੀ, ਉਹ ਕਰ ਹਾਂਜੀ ਹਾਂਜੀ, ਉਹ ਕਰ ਰਹੇ ਹਾਂ ਜੀ, ਹਾਂਜੀ।
ਰਾਤ ਦੇ ਦੋ ਵਜੇ ਤੱਕ। ਦਸ ਤੋਂ ਦੋ ਵਜੇ ਜਿਹੜਾ ਮਰਜ਼ੀ ਆ ਸਕਦਾ ਹੈ। ਦੀਪ ਸ਼ੇਰਪੁਰ ਸਾਡੇ ਨਾਲ ਇੱਕ ਵਾਰ ਫੇਰ ਮੌਜੂਦ ਹੈ। ਸਰ, ਦਿਖਾਓ ਸਾਨੂੰ ਕਿਹੜੀਆਂ ਕਿਹੜੀਆਂ ਗੇਮਾਂ ਇੱਥੇ।
ਬੱਚਿਆਂ ਵਾਸਤੇ ਜਿਵੇਂ ਕਿ ਤੁਹਾਨੂੰ ਦੱਸਿਆ ਕੈਰਮ ਬੋਰਡ, ਚਰਸ, ਹੋਰ ਵੀ ਆ ਕਾਫੀ ਤਰ੍ਹਾਂ ਦੇ ਪੂਲ, ਫੁੱਟਬਾਲ, ਹਰ ਤਰ੍ਹਾਂ ਦੀ ਬੱਚਿਆਂ ਵਾਸਤੇ ਗੇਮ ਆ।
ਹੂੰ
ਤੇ ਯੂਥ ਵਾਸਤੇ ਜਿਹੜੇ ਆਪਣੇ ਯੰਗ ਬੱਚੇ, ਅ, ਜਵਾਨ ਸਾਡੇ ਵਰਗੇ ਯੰਗ ਵਾ, ਉਹਨਾਂ ਵਾਸਤੇ ਇੱਥੇ ਪੂਲ ਵਾ।
ਚਲਦੇ ਹਾਂ, ਚਲਦੇ ਹਾਂ, ਕਸਟਮਰ ਆ ਗਿਆ, ਕਸਟਮਰ ਆ ਗਿਆ, ਕਸਟਮਰ ਆ ਗਿਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਤਾਂ ਕਿੱਥੋਂ ਆਏ ਜੀ?
ਮੈਂ ਮੋਗੇ ਜ਼ਿਲ੍ਹੇ ਤੋਂ।
ਵਾਹ ਜੀ ਵਾਹ, ਮੋਗੇ ਤੋਂ ਆਏ ਹੋ?
ਹਾਂਜੀ ਹਾਂਜੀ।
ਹੋਕਰ ਤੋਂ ਪਹਿਲੇ ਵੀ ਆਉਂਦੇ ਹੋ?
ਹਾਂਜੀ, ਇੱਥੇ ਲੰਘਦੇ, ਮੈਂ ਜਲੰਧਰ ਜੌਬ ਕਰਦਾ, ਅਕਸਰ ਇੱਥੇ ਆਉਂਦਾ ਜਾਂਦਾ ਰਹਿੰਦਾ।
ਅਕਸਰ ਹੀ ਆਉਂਦੇ ਆ?
ਹਾਂਜੀ, ਹਾਂਜੀ।
ਕਿੱਦਾਂ ਦਾ ਸਵਾਦ ਹੈ ਇਹਨਾਂ ਦਾ?
ਬਹੁਤ ਵਧੀਆ ਜੀ। ਇੱਥੇ ਖਾਸ ਕਰ ਜਦੋਂ ਵੀ ਭੁੱਖ ਲੱਗਦੀ ਹੈ ਤਾਂ ਆਸੇ-ਪਾਸੇ ਨਾਲੋਂ ਸੋਚੀਦਾ ਕਿ ਇੱਥੇ ਕਿਤੇ ਨਹੀਂ ਜੀ, ਬਿਲਕੁਲ।
ਇੱਥੇ ਆ ਕੇ ਸਾਫ਼ ਸਫਾਈ ਬਹੁਤ ਵਧੀਆ।
ਹਾਂਜੀ, ਨਹੀਂ, ਬਹੁਤ ਵਧੀਆ ਜੀ।
ਸਰਵਿਸ
ਬਾਕੀ ਸਰਵਿਸ ਵੀ, ਕੋਈ ਟਾਈਮਿੰਗ ਦਾ ਵੀ ਜੋ ਚੀਜ਼ ਜਿੰਨਾ ਦੱਸਦੇ ਨੇ ਕਿ ਦਸ ਮਿੰਟ, ਪੰਜ ਮਿੰਟ, ਉਹ ਟਾਈਮ ਪੀਰੀਅਡ ਦੇ ਵਿੱਚ ਬਿਲਕੁਲ ਉਹਨਾਂ ਟਾਈਮ ਚ ਆ ਜਾਂਦਾ।
ਉਨਾ ਹੀ ਲੱਗਦਾ।
ਹਾਂਜੀ ਹਾਂਜੀ, ਬਿਲਕੁਲ।
ਅੱਜ ਕਾਹਦਾ ਆਰਡਰ ਦਿੱਤਾ ਜੀ ਤੁਸੀਂ?
ਅੱਜ ਜੀ ਕ੍ਰਿਸਪੀ ਚਿਕਨ ਦਾ ਤੇ ਸੈਂਡਵਿਚ ਦਾ ਜੀ।
ਆਓ ਜੀ, ਚਲੀਏ ਅੰਦਰ, ਆਪਾਂ ਦਿਖਾਈਏ ਗੇਮ ਕਿਹੜੀ ਕਿਹੜੀ ਹੈ ਇੱਥੇ।
ਹਾਂਜੀ। ਦੇਖੋ ਯੂਥ।
ਔਰ ਕਸਟਮਰ ਦਾ ਆਰਡਰ ਵੀ ਪੈਕ ਹੋ ਰਿਹਾ ਨਾਲ ਨਾਲ। ਤੋਂ ਅੰਦਰ ਲੈ ਕੇ ਆਏ ਆ ਤੁਹਾਨੂੰ। ਵਾਹ ਵਾਹ, ਇੱਥੇ ਚੱਲ ਰਹੀ ਹੈ ਗੇਮ, ਪੂਲ ਚੱਲ ਰਿਹਾ। ਵਾਹ ਵਾਹ ਜੀ ਵਾਹ। ਅੱਜ ਦੇ ਜਵਾਨ ਜਿਹੜੇ ਆ ਨਾ, ਇਹ ਗੇਮਾਂ ਖੇਲਣ ਤੇ ਵਧੀਆ ਲੱਗਦੇ ਆ। ਨਸ਼ਿਆਂ ਤੋਂ ਨਸ਼ਿਆਂ ਤੋਂ ਛੁਟਕਾਰਾ, ਕਿਉਂਕਿ ਗੇਮ ਇੱਕ ਜ਼ਰੂਰੀ ਹੈ ਇਹਨਾਂ ਲਈ, ਭਾਵੇਂ ਕੋਈ ਗੇਮ ਹੋਵੇ। ਹੋਕਰ ਦੇ ਵਿੱਚ ਇਹ ਗੇਮਾਂ ਵੀ ਬਹੁਤ ਵਧੀਆ ਵਧੀਆ ਗੇਮਾਂ ਆ ਔਰ ਸਾਡੇ ਵੀਰ ਇੱਥੇ ਗੇਮਾਂ ਖੇਡ ਰਹੇ ਨੇ। ਹਾਂਜੀ ਸਰ, ਪੂਲ ਦਾ ਜਿਹੜਾ ਵਾ ਖੇਡ ਰਹੇ ਨੇ ਨੌਜਵਾਨ ਨਸ਼ਿਆਂ ਤੋਂ ਪਰੇ ਹਟ ਕੇ, ਇੱਕ ਬਹੁਤ ਵਧੀਆ ਉਪਰਾਲਾ ਕੀਤਾ ਤੁਸੀਂ। ਇਹਦਾ ਚਾਰਜ ਕੀ ਹੈ ਆਪਣਾ?
ਹਾਂਜੀ, ਇਹਦਾ ਜੀ ਡੇਢ ਸੌ ਰੁਪਈਆ ਪਰ ਆਵਰ ਦੇ ਹਿਸਾਬ ਨਾਲ ਚਾਰਜਸ ਆ।
ਜੀ।
ਤੇ ਅਸੀਂ ਵੀ ਨਵਾਂ ਇਹ ਕੰਮ ਇੱਥੇ ਸ਼ੁਰੂ ਕੀਤਾ ਵਾ ਪੂਲ ਦਾ, ਉਹਦੇ ਵਾਸਤੇ ਅਸੀਂ ਇੱਕ ਆਫਰ ਰੱਖੀ ਆ ਵੀ ਜਿਹੜਾ ਪੰਦਰਾਂ ਸੌ ਰੁਪਏ ਦਾ ਮਿਨੀਮਮ ਆਰਡਰ ਕਰੂਗਾ, ਉਹਨੂੰ ਇੱਕ ਘੰਟਾ ਪੂਲ ਆ ਉਹ ਟੋਟਲ ਫ੍ਰੀ ਖੇਡਣ ਲਈ ਦਿੱਤਾ ਜਾਊਗਾ।
ਪੰਦਰਾਂ ਸੌ ਦਾ ਆਰਡਰ ਕਰੋ ਤੇ ਪੂਲ ਇੱਕ ਘੰਟਾ ਫ੍ਰੀ ਖੇਡੋ।
ਹਾਂਜੀ ਬਿਲਕੁਲ, ਜਿਹੜਾ ਪੰਦਰਾਂ ਸੌ ਰੁਪਈਆ ਇਹਦਾ ਇੱਥੇ ਆਰਡਰ ਇੱਕ ਵਾਰੀ ਲੈ ਕੇ ਜਾਊਗਾ, ਉਹਨੂੰ ਇੱਕ ਘੰਟੇ ਵਾਸਤੇ ਪੂਲ ਜਿਹੜਾ ਬਿਲਕੁਲ ਫ੍ਰੀ ਖੇਡਣ ਵਾਸਤੇ ਦਿੱਤਾ ਜਾਊਗਾ ਜੀ।
ਵਾਹ ਜੀ ਵਾਹ। ਭਾਈ, ਇੱਦਾਂ ਕੈਫੇ ਕੂਫੇ ਤਾਂ ਬਹੁਤ ਸਾਰੇ ਖੁੱਲੇ ਆ, ਪਰ ਤੁਹਾਡਾ ਇਹ ਕਿੱਦਾਂ ਦਾ ਦਿਲ ਕੀਤਾ ਵੀ ਇਹਦੇ ਵਿੱਚ ਗੇਮਾਂ ਨੂੰ ਐਡਜਸਟ ਕਰ ਦਈਏ ਆਪਾਂ?
ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਬਈ ਅੱਜ ਕੱਲ੍ਹ ਆਪਾਂ ਦੇਖਦੇ ਬੱਚੇ ਆ, ਯੂਥ ਆ, ਸਾਰੇ ਅੱਜ ਕੱਲ੍ਹ ਫੋਨਾਂ ਦੇ ਵਿੱਚ ਖੁੱਭੇ ਹੋਏ ਆ।
ਬਿਲਕੁਲ।
ਫਿਜ਼ੀਕਲੀ ਐਕਟੀਵਿਟੀ ਜਾਂ ਮੈਂਟਲੀ ਐਕਟੀਵਿਟੀ ਟੋਟਲੀ ਕਿਸੇ ਦੀ ਵੀ ਨਹੀਂ ਹੋ ਰਹੀ। ਬੱਚੇ ਛੋਟੇ, ਉਹਨਾਂ ਵਾਸਤੇ ਇਹੋ ਜਿਹੇ ਅਸੀਂ ਖਾਣ ਦੇ ਨਾਲ ਨਾਲ, ਕਿਉਂਕਿ ਖਾਂਦੇ ਸਾਰੇ ਹੀ ਆ, ਖਵਾਉਂਦੇ ਵੀ ਸਾਰੇ ਹੀ ਆ, ਅਸੀਂ ਇਹ ਸੋਚਿਆ ਵੀ ਖਾਣ ਦੇ ਨਾਲ ਨਾਲ, ਖਵਾਉਣ ਦੇ ਨਾਲ ਨਾਲ ਕੁਝ ਇਹੋ ਜਿਹਾ ਬੱਚਿਆਂ ਨੂੰ ਕੀਤਾ ਜਾਵੇ ਤਾਂ ਕਿ ਉਹ ਫੋਨਾਂ ਨੂੰ ਸਾਈਡ 'ਤੇ ਰੱਖ ਕੇ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਅਤੇ ਜਿਹੜਾ ਸਾਡੇ ਯੂਥ ਆ ਯੰਗ ਵਾ, ਉਹ ਅੰਦਰ ਪੂਲ ਵਗੈਰਾ ਖੇਡ ਕੇ ਆਪਣਾ ਜਿਹੜਾ ਟਾਈਮ ਆ ਵਧੀਆ ਇੱਥੇ ਸਪੈਂਡ ਕਰ ਸਕਣ।
ਇਹ ਬੱਚਿਆਂ ਲਈ ਬਹੁਤ ਵਧੀਆ, ਜਿੱਦਾਂ ਜਿੰਨੀ ਦੇਰ ਆਰਡਰ ਨਹੀਂ ਆਉਂਦਾ ਆਰਾਮ ਨਾਲ ਖੇਡਣ।
ਜੀ ਬਿਲਕੁਲ ਬਿਲਕੁਲ, ਇਹ ਵੀ ਇੱਕ ਪਲੱਸ ਪੁਆਇੰਟ ਆ ਵੀ ਜੇ ਜਿੰਨਾ ਟਾਈਮ ਕਈ ਵਾਰ ਆਰਡਰ ਲੇਟ ਹੋ ਸਕਦਾ ਜਾਂ ਰਸ਼ ਹੋਣ ਦਾ ਕਰਕੇ, ਅਤੇ ਜਦੋਂ ਟਾਈਮ ਕਿਤੇ ਵੀ ਆਪਾਂ ਵੀ ਜਾਈਏ ਉੱਥੇ ਸਮਾਂ ਜਿਹੜਾ ਹੋਵੇ ਆਰਡਰ ਦਿੱਤਿਆਂ ਨੂੰ ਲੱਗਦਾ ਹੋਵੇ ਤਾਂ ਬਹੁਤ ਔਖਾ ਲੱਗਦਾ, ਅਤੇ ਉਸ ਟਾਈਮ ਦੇ ਵਿੱਚ ਚਾਹੇ ਪੰਜ ਮਿੰਟ ਜਾਂ ਸੱਤ ਮਿੰਟ ਆਰਡਰ ਨੂੰ ਲੱਗਦੇ ਆ, ਤਾਂ ਉਹ ਆਪਣੀ ਇੱਥੇ ਗੇਮ ਵਗੈਰਾ ਖੇਡ ਕੇ ਟਾਈਮ ਵਧੀਆ ਸਪੈਂਡ ਕਰ ਸਕਦੇ ਆ।
ਵਾਹ ਜੀ ਵਾਹ। ਹੁਣ ਆਪਾਂ ਚੱਲੀਏ ਬਾਹਰ, ਦਿਖਾਓ ਜਰਾ ਮੈਚ ਵੀ ਦੇਖ ਲੈਣਾ ਆਪਾਂ।
ਹਾਂਜੀ, ਜਿਹੜਾ ਸਾਡੇ ਬਾਹਰ ਅਸੀਂ ਅਰੇਂਜਮੈਂਟ ਕੀਤਾ ਹੋਇਆ ਵਾ ਪਾਰਕ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਬਿਲਕੁਲ
ਬਿਲਕੁਲ ਜੀ ਬਿਲਕੁਲ, ਮੈਂ ਦਿਖਾ ਦਿਆਂ। ਮਲਸੀਆਂ ਰੋਡ ਹੈ ਜੀ, ਨਕੋਦਰ ਤੋਂ ਮਲਸੀਆਂ ਰੋਡ ਆ, ਮੇਨ ਹਾਈਵੇ ਦੇ ਉੱਤੇ ਆ ਦੀ ਕ੍ਰਿਸਪੀ ਉਹ ਹੋਕਰ। ਸਰ ਚਲੀਏ ਮੈਚ ਦਿਖਾਓ ਆਪਾਂ ਨੂੰ।
ਹਾਂਜੀ ਆਓ ਜੀ ਆਓ, ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ ਪਾਰਕ ਇੱਥੇ ਅਸੀਂ ਜਿਹੜੇ ਕ੍ਰਿਕਟ ਮੈਚ ਜਾਂ ਹੋਰ ਗੇਮਸ ਦੇ ਜਿਹੜੇ ਮੈਚ ਹੁੰਦੇ ਆ ਜਾਂ ਬੱਚਿਆਂ ਦੇ ਖੇਡਣ ਵਾਸਤੇ ਅਸੀਂ ਇੱਕ ਛੋਟੀ ਜਿਹੀ ਗਰਾਊਂਡ ਬਣਾਈ ਹੋਈ ਆ, ਅਤੇ ਪਲੱਸ ਇੱਥੇ ਕਸਟਮਰ ਦੇ ਬੈਠਣ ਵਾਸਤੇ ਵੀ ਅਸੀਂ ਵਧੀਆ ਬਣਾਇਆ ਹੋਇਆ ਵਾ, ਟੇਬਲ ਚੇਅਰਾਂ ਵਗੈਰਾ ਲਗਾਈਆਂ ਹੋਈਆਂ।
ਜੀ। ਮੈਂ ਕਿਹਾ ਦਿਲ ਖੁਸ਼ ਹੋ ਗਿਆ ਆਹ ਚੀਜ਼ ਦੇਖ ਕੇ ਨਾ, ਇਹ ਕਿਤੇ ਨਹੀਂ ਦੇਖੀ ਇਹ ਆਪਾਂ। ਪ੍ਰਦੀਪ ਜੀ।
ਬਿਲਕੁਲ ਜੀ, ਸਾਡਾ ਅੱਗੇ ਤੁਹਾਡੇ ਨਾਲ ਪਹਿਲਾਂ ਵੀ ਇਹ ਗੱਲ ਹੈ, ਸਾਡਾ ਮੰਤਵ ਵੀ ਇਹ ਆ, ਪੈਸੇ ਤਾਂ ਸਾਰੇ ਕਮਾਉਂਦੇ ਆ, ਬਿਜ਼ਨਸ ਸਾਰੇ ਕਰਦੇ ਆ, ਅਸੀਂ ਥੋੜ੍ਹਾ ਅਲੱਗ ਕਰਨਾ ਚਾਹੁੰਦੇ ਜਿਹਦੇ ਵਿੱਚ ਬੱਚਿਆਂ ਨੂੰ, ਯੰਗ ਨੂੰ ਅਤੇ ਇਨਵਾਇਰਮੈਂਟ ਨੂੰ ਮੁੱਖ ਰੱਖਦੇ ਹੋਏ, ਜਿਹੜਾ ਇਨਵਾਇਰਮੈਂਟ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ, ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸਾਡੇ ਏਰੀਏ ਵਿੱਚ ਕਿਤੇ ਹੋਰ ਦੇਖਣ ਨੂੰ ਮਿਲੂਗਾ।
ਕਿਤੇ ਨਹੀਂ ਆਓ ਦੇਖ ਕੇ ਲਈਏ।
ਆਓ ਜੀ ਆਓ ਜੀ। ਬਿਲਕੁਲ।
ਵਾਹ ਜੀ ਵਾਹ, ਦਾ ਕ੍ਰਿਸਪੀ ਹੌਕਰ, ਆਏ ਹਾਏ ਵਿਊ ਦੇਖੋ। ਬਾਹਰ ਬੈਠ ਕੇ ਤੁਸੀਂ ਆਰਾਮ ਦੇ ਨਾਲ ਇੱਥੇ ਆ ਕੇ ਖਾ ਪੀ ਸਕਦੇ ਹੋ, ਚਾਹੇ ਤੁਸੀਂ ਨਕੋਦਰੋਂ ਆਓ, ਜਲੰਧਰੋਂ ਆਓ। ਇਹ ਜਿਹੜਾ ਲੱਦੜ ਪਿੰਡ ਆ, ਲੱਦੜਾ ਪਿੰਡ ਆ, ਉਹ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਆ ਇੱਕ ਵਿਊ ਆ ਦੇਖਣ ਵਾਲਾ। ਵਾਹ ਜੀ ਵਾਹ, ਮੇਰਾ ਵੀ ਦਿਲ ਕਰਦਾ ਇੱਥੇ ਘੰਟਾ ਦੋ ਘੰਟੇ ਆਰਾਮ ਦੇ ਨਾਲ ਬੈਠ ਕੇ ਫੇਰ ਹੀ ਆਪਾਂ ਵੀਡੀਓ ਬਣਾਈਏ, ਪਰ ਆਪਾਂ ਗੱਲਬਾਤ ਵੀ ਕਰਾਂਗੇ ਨਾਲ। ਇਹ ਸਾਹਮਣੇ ਜਿਹੜੀ ਸਕਰੀਨ ਲੱਗੀ ਆ, ਸਕਰੀਨ ਲੱਗੀ ਆ, ਇੱਥੇ ਨਾਲ ਨਾਲ ਮੈਚ ਦਿਖਾਏ ਜਾਂਦੇ ਆ ਜੀ। ਤੁਸੀਂ ਬਾਹਰ ਬੈਠ ਕੇ ਇੱਥੇ ਫੰਕਸ਼ਨ ਕਰੋ, ਛੋਟੀ ਪਾਰਟੀ ਕਰੋ, ਵੱਡੀ ਪਾਰਟੀ ਕਰੋ, ਪੰਜਾਹ ਬੰਦਿਆਂ ਦੀ ਕਰੋ, ਸੌ ਬੰਦਿਆਂ ਦੀ ਕਰੋ, ਵਿਆਹ ਸ਼ਾਦੀਆਂ 'ਤੇ ਕਰੋ, ਕਿਸੇ ਦੀ ਐਨਵਰਸਰੀ 'ਤੇ ਕਰੋ, ਬਰਥਡੇ ਪਾਰਟੀਆਂ ਦੀ ਕਰੋ, ਇੱਦਾਂ ਦੇ ਮੌਕੇ ਨਹੀਂ ਮਿਲਣੇ। ਆਹ ਦੇਖਿਓ, ਆਹ ਪਾਰਕਿੰਗ ਹੈ, ਪਾਰਕਿੰਗ ਤੋਂ ਬਾਹਰ ਬਹੁਤ ਵਧੀਆ ਇਹਨਾਂ ਦੀ, ਨਾਲ ਅੰਦਰ ਐਂਟਰ ਹੁੰਦੇ ਆਂ ਜਦੋਂ ਤੁਸੀਂ ਆਓਗੇ ਤੁਸੀਂ ਅੰਦਰ ਘੱਟ ਜਾਓਗੇ, ਬਾਹਰ ਬੈਠ ਕੇ ਜਾਣਾ ਪਸੰਦ, ਜ਼ਿਆਦਾ ਖਾਣਾ ਪਸੰਦ ਕਰੋਗੇ। ਪ੍ਰਦੀਪ ਜੀ ਨਜ਼ਾਰਾ ਆ ਗਿਆ ਅੱਜ ਤਾਂ। ਹਾਂ ਭਾਜੀ ਬਹੁਤ ਵਧੀਆ ਲੱਗਾ ਜੀ, ਇੱਥੇ ਆਓ ਮੇਰੇ ਕੋਲ ਆ ਜਾ। ਵਾਹ ਜੀ ਵਾਹ, ਇਹ ਕਿੱਦਾਂ ਦਿਲ ਕੀਤਾ ਇਹ ਇੰਨਾ ਕੁਝ ਦਿੰਦੇ ਨਹੀਂ ਜਿਹੜੇ?
ਬਸ ਜੀ ਇਹ ਕਰਨ ਕਰਾਉਣ ਵਾਲਾ ਤਾਂ ਪਰਮਾਤਮਾ ਵਾ ਅਤੇ ਬੰਦਾ ਤਾਂ ਐਫਰਟ ਹੀ ਕਰ ਸਕਦਾ। ਅਸੀਂ ਐਫਰਟ ਕੀਤਾ, ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਉਹਨਾਂ ਨੂੰ ਮੁੱਖ ਰੱਖ ਕੇ ਅਤੇ।
ਅੱਜ ਉਹਦਾ ਜਿਹੜਾ ਅਸੀਂ ਇੰਨੇ ਚਿਰਾਂ ਦਾ ਜ਼ੋਰ ਲਾ ਰਹੇ ਸੀ ਕੰਮ ਵਾਸਤੇ, ਉਹਦਾ ਜਿਹੜਾ ਨਤੀਜਾ ਸਾਰੇ ਪੱਖੋਂ ਤੁਹਾਡੇ ਸਾਹਮਣੇ ਆ ਜੀ ਬਿਲਕੁਲ।
ਖੂਬਸੂਰਤ ਤਸਵੀਰਾਂ ਤੁਹਾਨੂੰ ਦਾ ਕ੍ਰਿਸਪੀ ਹੋਕਰ ਦੀਆਂ ਦਿਖਾ ਰਿਹਾ ਸੀ, ਜਿੱਥੇ ਤੁਸੀਂ ਨਕੋਦਰ ਤੋਂ ਆਓ, ਜਲੰਧਰ ਤੋਂ ਆਓ, ਮਲਸੀਆਂ ਰੋਡ ਦੇ ਉੱਤੇ ਤੁਸੀਂ ਜ਼ਰੂਰ ਰੁਕਣਾ ਜੀ। ਖਾਣ ਪੀਣ ਦੀਆਂ, ਚਾਹੇ ਵੈਜ ਖਾਓ ਚਾਹੇ ਨੌਨ ਵੈਜ ਖਾਓ, ਲੱਦੜਾ ਅੱਡੇ ਦੇ ਸਾਹਮਣੇ, ਪੇਪਰ ਮਿਲ ਦੇ ਬਿਲਕੁਲ ਸਾਹਮਣੇ ਦਾ ਕ੍ਰਿਸਪੀ ਹੋਕਰ ਆ ਜੀ। ਪ੍ਰਦੀਪ ਸ਼ੇਰਪੁਰ, ਵਾਹ ਜੀ ਵਾਹ, ਉਹਨਾਂ ਦਾ ਤੁਸੀਂ ਸੁਭਾਅ ਹੀ ਦੇਖ ਲਿਆ, ਗੱਲਾਂ ਬਾਤਾਂ 'ਚ ਤੁਸੀਂ ਉਹਨਾਂ ਨੂੰ ਦੇਖ ਲਿਆ, ਉਹਨਾਂ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਸਾਥੀ ਓਨਰ ਨੇ। ਤੁਸੀਂ ਵੀ ਜਦੋਂ ਵੀ ਆਓ ਜੀ, ਬਿਲਕੁਲ ਕਵਾਂਗੇ ਮੈਂ ਤਾਂ ਇੱਥੇ ਦੋ ਘੰਟੇ ਹੁਣ ਬੈਠ ਕੇ ਜਾਊਂਗਾ, ਐਡਾ ਵਧੀਆ ਮੈਨੂੰ ਮਾਹੌਲ ਲੱਗਾ। ਪਰ ਤੁਸੀਂ ਵੀ ਜਦੋਂ ਆਉਣਾ ਆ, ਇੱਕ ਵਾਰ ਇੱਥੇ ਬ੍ਰੇਕ ਜ਼ਰੂਰ ਮਾਰਨੀ ਆ। ਜੋ ਮਰਜ਼ੀ ਲਓ, ਠੰਡਾ ਲਓ, ਗਰਮ ਲਓ, ਨੌਨ ਵੈਜ ਖਾਓ, ਵੈਜ ਖਾਓ, ਇੱਕ ਵਾਰੀ ਜ਼ਰੂਰ ਆਉਣਾ ਜੀ। ਕਿੱਥੇ ਆਉਣਾ ਆ? ਦਾ ਕ੍ਰਿਸਪੀ ਹੋਕਰ, ਮਲਸੀਆਂ ਰੋਡ, ਲੱਦੜਾ ਬੱਸ ਅੱਡੇ ਦੇ ਬਿਲਕੁਲ ਸਾਹਮਣੇ।